ਇਹ CCTV ਤਸਵੀਰਾਂ mansa ਦੀਆਂ ਨੇ, ਜਿੱਥੇ ਇੱਕ ਔਰਤ ਤੇ ਬੰਦਿਆਂ ਦੇ ਵੱਲੋਂ ਤਸ਼ੱਦਦ ਕੀਤਾ ਜਾ ਰਿਹਾ ਹੈ। ਅੰਨੇ ਤਸ਼ੱਦਦ ਦੀਆਂ ਸਾਰੀਆਂ ਤਸਵੀਰਾਂ CCTV ਕੈਮਰੇ ਦੇ ਵਿੱਚ ਰਿਕਾਰਡ ਹੋ ਗਈਆਂ। ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਇਕੱਲੀ ਔਰਤ ਨੂੰ 5-7 ਬੰਦਿਆਂ ਦੇ ਵੱਲੋਂ ਘੇਰਾ ਪਾਇਆ ਹੋਇਆ ਹੈ, ਉਸ ਦੇ ਬਾਲਾਂ ਨੂੰ ਫੜਿਆ ਹੋਇਆ ਹੈ ਤੇ ਬਾਲਾਂ ਤੋਂ ਫੜ ਕੇ ਉਸ ਨੂੰ ਵਿਹੜੇ ਦੇ ਵਿੱਚ ਘੜੀਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਇਸ ਪੀੜਤ ਔਰਤ ਦਾ ਨਾਮ ਨਵਦੀਪ ਕੌਰ ਹੈ ਤੇ ਇਸ ਦੇ ਪਤੀ ਦੀ 9 ਮਹੀਨੇ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਇਹ ਪੀੜਤ ਔਰਤ ਆਪਣੇ ਹੀ ਘਰ ਰਹਿੰਦੀ ਸੀ ਤਾਂ ਸਹੁਰਿਆਂ ਦੇ ਵੱਲੋਂ ਇਹ ਤਸ਼ੱਦਦ ਉਸ ਤੇ ਕੀਤਾ ਗਿਆ ਹੈ। ਪੀੜਤ ਨਵਦੀਪ ਕੌਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਦੱਸੀਏ ਕਿ ਤਸ਼ੱਦਦ ਤੋਂ ਬਾਅਦ ਉਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਕਿਉਂਕਿ ਇਸ ਦੀ ਹਾਲਤ ਬਹੁਤ ਗੰਭੀਰ ਬਣੀ ਹੋਈ ਹੈ। ਜਦੋਂ ਇਹ ਔਰਤ ਘਰ ਦੇ ਵਿੱਚ ਇਕੱਲੀ ਹੁੰਦੀ ਹੈ ਤਾਂ 5-7 ਬੰਦੇ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋ ਜਾਂਦੇ ਨੇ ਤੇ ਅੰਨਾ ਤਸ਼ੱਦਦ ਇਸ ਨੂੰਹ ਤੇ ਕੀਤਾ ਜਾਂਦਾ ਹੈ। ਹਸਪਤਾਲ ਦੇ ਵਿੱਚ ਪਹੁੰਚਣ ਤੋਂ ਬਾਅਦ ਇਸ ਪੀੜਤ ਮਹਿਲਾ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ। ਉਸਨੇ ਕਿਹਾ, ਮੇਰੇ ਪਤੀ ਦੀ ਮੌਤ ਤੋਂ ਬਾਅਦ ਸਹੁਰਿਆਂ ਦੇ ਵੱਲੋਂ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਨਵਦੀਪ ਕੌਰ ਆ ਵੀਰੇ।
ਨਵਦੀਪ ਜੀ, ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਮੇਰੇ ਸਹੁਰਿਆਂ 'ਤੇ ਅਟੈਕ ਕੀਤਾ ਜੀ ਮੇਰੇ 'ਤੇ। ਮੇਰੇ ਹਸਬੈਂਡ ਐਕਸਪਾਇਰ ਹੋ ਗਏ ਸੀ, 9 ਮਹੀਨੇ ਹੋ ਗਏ। ਮੈਂ 11 ਸਾਲਾਂ ਦੀ ਇੱਥੇ ਵਿਆਹੀ ਹਾਂ ਜੀ।
ਅੱਛਾ।
ਅੱਜ ਮੇਰਾ ਨੰਦੋਈ ਆ, ਮੇਰਾ ਸਹੁਰਾ ਸਾਹਿਬ, ਮੇਰੀ ਸੱਸ, ਮੇਰੇ ਨਨਾਨਾ, ਇਹਨਾਂ ਦਾ ਬੇਟਾ, ਮੇਰੇ ਨੰਦੋਈਏ ਦਾ ਬੇਟਾ ਅਤੇ 4-5 ਅਣਪਛਾਤੇ ਬੰਦਿਆਂ ਨੇ ਆ ਕੇ ਮੇਰੇ 'ਤੇ ਅਟੈਕ ਕੀਤਾ ਜੀ।
ਹੂੰ ਹੂੰ
ਕੰਧਾਂ ਪਾਰ ਕਰਕੇ ਉਹਨਾਂ ਨੇ ਮੇਰੇ ਘਰ ਦੇ ਜਿੰਦੇ ਤੋੜੇ ਆ। ਉਦੋਂ ਬਾਅਦ 'ਚ ਮੈਂ ਲੌਬੀ 'ਚ ਸੀ, ਲੌਬੀ ਵਾਲਾ ਜਿੰਦਾ ਭੰਨਿਆ ਉਹਨਾਂ ਨੇ ਜੀ।
ਹੂੰ
ਉਦੋਂ ਬਾਅਦ ਦੇ ਵਿੱਚ ਮੈਂ ਅੰਦਰ ਆ ਕੇ ਅਤੇ ਮੇਰੇ 'ਤੇ ਬਹੁਤ ਯਾਨੀ ਕਿ ਤਸ਼ੱਦਦ ਕੀਤੀ ਹੈ ਜੀ। ਮੇਰੇ ਬੁਰਾ ਹਾਲ ਕੀਤਾ ਪਿਆ ਸਾਰੇ ਪਾਸਿਓ ਜੀ।
ਅੱਛਾ, ਕਿੰਨੇ ਸਮੇਂ ਤੋਂ ਡਿਸਪਿਊਟ ਚੱਲ ਰਿਹਾ ਜਾਂ ਕੋਈ ਪਹਿਲਾਂ ਵੀ ਹੋਇਆ ਕੋਰਟ?
ਇਹ ਚੱਲ ਰਿਹਾ ਜੀ ਬਸ ਜਦੋਂ ਹਸਬੈਂਡ ਐਕਸਪਾਇਰ ਹੋਏ ਉਦੋਂ ਦੇ ਚੱਲ ਰਹੇ ਆ ਜੀ ਬਸ।
ਕੀ ਮਾਮਲਾ ਕੀ ਹੈ?
ਇਹ ਮੈਨੂੰ ਘਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਜੀ ਵੀ ਘਰੋਂ ਕੱਢੋ ਇਹਨੂੰ।
ਅੱਛਾ।
ਹਾਂਜੀ, ਮੈਂ 12 ਸਾਲਾਂ ਤੋਂ ਇੱਥੇ ਆਪਦੇ ਘਰ ਵਾਲੇ ਦੇ ਨਾਲ ਇੱਧਰਲੇ ਘਰ ਦੇ ਵਿੱਚ ਰਹਿ ਰਹੀ ਸੀਗੀ।
ਹੂੰ ਹੂੰ ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਹਾਂ ਵੀ ਮੇਰਾ ਪੂਰਾ ਸਾਥ ਦਿੱਤਾ ਜਾਵੇ। ਕਹਿੰਦੇ ਆ ਵੀ ਲੇਡੀਜ਼ ਦੀ ਸੁਣੀ ਜਾਂਦੀ ਹੈ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ, ਕਿਤੇ ਵੀ ਨਹੀਂ ਹੋਈ ਜੀ।
ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਫਿਰ ਕੌਣ ਉਹਨਾਂ ਲੋਕਾਂ ਦੀ ਮਦਦ ਕਰ ਰਿਹਾ ਜਿਹੜਾ ਵੀ ਮਤਲਬ ਕਿ ਤੁਹਾਡੀ ਸੁਣਵਾਈ ਨਹੀਂ ਹੁੰਦੀ?
ਮੈंने ਇਹ ਮੈਂ ਸਮਝ ਤੋਂ ਬਾਹਰ ਆ ਜੀ ਮੇਰੀ ਤੋਂ, ਵੀ ਇਹ ਪੈਸੇ ਦੇ ਰਹੇ ਆ ਕਿ ਕੀ ਕਰ ਰਿਹਾ। ਬਾਪੂ ਕਦੇ ਰੋਜ਼ ਆ ਕੇ ਗੇਟ ਵੀ ਦੀ ਝਾਤੀਆਂ ਮਾਰਦਾ ਜੀ, ਕਦੇ ਕਦੇ ਡਲੇ ਮਾਰਦਾ ਜੀ, ਕਦੇ ਕੁਛ ਕਰਦਾ ਜੀ। ਯਾਨੀ ਕਿ ਹਰ ਕੋਈ ਮੇਰੇ ਨਾਲ ਯਾਨੀ ਕਿ ਗਲਤ ਰਿਲੇਸ਼ਨ 'ਚ ਕਰਨ ਨੂੰ ਫਿਰਦਾ ਜੀ। ਮੈਨੂੰ ਬਦਨਾਮ ਬਹੁਤ ਕੀਤਾ ਹੋਇਆ ਜੀ ਇਹਨਾਂ ਨੇ ਇਸ ਟਾਈਮ ਦੇ ਵਿੱਚ। ਤਾਂ ਕਰਕੇ ਅੱਜ ਤਾਂ ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਆ ਜੀ। ਮੇਰੇ ਵਾਲ ਵੀ ਬਹੁਤ ਜ਼ਿਆਦਾ ਪੱਟੇ ਆ, ਮੇਰੇ ਘਰੂੰਡ ਵੀ ਮੇਰੇ ਮਾਰੇ ਵੇ ਆ ਅਤੇ ਜੀ ਪੇਟ 'ਤੇ ਅਤੇ ਸਾਰੇ ਕਿਤੇ ਮੇਰੇ ਬਹੁਤ ਜ਼ਿਆਦਾ ਡੂੰਘੀਆਂ ਸੱਟਾਂ ਵੱਜੀਆਂ ਹੋਈਆਂ। ਇੱਥੇ ਬਹੁਤ ਬੁਰਾ ਹਾਲ ਹੋਇਆ ਹੋਇਆ ਜੀ ਮੇਰਾ।
ਠੀਕ, ਓਕੇ।
ਇਸ ਸੰਬੰਧੀ ਪੁਲਿਸ ਥਾਣੇ ਦੇ ਵਿੱਚ ਇੱਕ ਸ਼ਿਕਾਇਤ ਵੀ ਦਰਜ ਹੋ ਚੁੱਕੀ ਹੈ, ਜਿਸ ਤੋਂ ਬਾਅਦ ਆਲਾ ਅਫਸਰਾਂ ਦਾ ਕਹਿਣਾ ਹੈ ਇਹੋ ਜਿਹੀਆਂ ਹੋਰ ਵੀ ਬਹੁਤ ਸਾਰੀਆਂ ਔਰਤਾਂ ਨੇ ਜਿਨ੍ਹਾਂ ਤੇ ਸਹੁਰੇ ਪਰਿਵਾਰ ਦੇ ਵੱਲੋਂ ਤਸ਼ੱਦਦ ਕੀਤਾ ਜਾਂਦਾ ਹੈ ਤੇ ਅਸੀਂ ਇਹਨਾਂ ਨੂੰ ਇਨਸਾਫ ਦਿਵਾਵਾਂਗੇ, ਕਿਉਂਕਿ ਅਸੀਂ ਕੋਈ ਮਾਰਚ ਨਹੀਂ ਕਰਨੇ, ਇਹਨਾਂ ਦੇ ਮਰਨ ਤੋਂ ਬਾਅਦ ਕੋਈ ਕੈਂਡਲ ਮਾਰਚ ਨਹੀਂ ਕੱਢਣੇ, ਅਸੀਂ ਇਹਨਾਂ ਨੂੰ ਜਿਉਂਦਿਆਂ ਜੀ ਇਨਸਾਫ ਦਿਵਾਵਾਂਗੇ।
ਬਿਰਛਪਾਨ ਜੀ, ਇੱਕ ਨਵਦੀਪ ਕੌਰ ਦਾ ਮਾਮਲਾ ਸਾਹਮਣੇ ਆਇਆ, ਕੀ ਕਹਿਣਾ ਚਾਹੋਗੇ, ਕੀ ਮਾਮਲਾ ਪੂਰਾ?
mansa ਦੇ ਵਿੱਚ ਨਵਦੀਪ ਕੌਰ ਦੀ ਜੀ ਕੁੱਟਮਾਰ ਦਾ ਸਹੁਰੇ ਪਰਿਵਾਰ ਵੱਲੋਂ ਮਾਮਲਾ ਸਾਹਮਣੇ ਆਇਆ ਸੀ। ਉਸ ਨੂੰ ਲੈ ਕੇ ਨਵਦੀਪ ਕੌਰ ਦੇ ਬਿਆਨਾਂ ਤੇ ਥਾਣਾ ਸਿਟੀ 2 mansa ਮਾਮਲਾ ਦਰਜ ਕਰ ਲਿਆ ਹੈ। ਮੁਕੱਦਮਾ ਨੰਬਰ 34 ਮਿਤੀ 9/3/24 ਅਧੀਨ ਧਾਰਾ 323, 33 ਜੀ, 115 ਜੀਵਨ 2 ਜੀ, 307, 74, 191 ਜੀਵਨ 3 ਜੀ, 190 BNS ਤਹਿਤ ਮਾਮਲਾ ਦਰਜ ਕੀਤਾ ਜੀ। ਇਹ 9 ਜਣਿਆਂ ਤੇ, 9 ਬੰਦਿਆਂ ਤੇ ਦਰਜ ਕੀਤੇ ਜੀ। 6 ਬਾਈ ਨੇਮ ਨੇ, 3 ਨਾਮਲੂਮ ਵਿਅਕਤੀ ਨੇ, ਜਿਨ੍ਹਾਂ ਵਿੱਚੋਂ 5 ਜਣਿਆਂ ਦੀ ਗ੍ਰਿਫਤਾਰੀ ਕਰ ਲਈ ਹੈ ਜੀ। ਬਾਕੀ ਦੋਸ਼ੀਆਂ ਨੂੰ ਜਲਦੀ ਤੋਂ ਗ੍ਰਿਫਤਾਰ ਕੀਤਾ ਜਾਵੇਗਾ ਜੀ। ਹਾਲੇ ਤਫਤੀਸ਼ ਜਾਰੀ ਹੈ ਜੀ। ਤਫਤੀਸ਼ ਦੌਰਾਨ ਜੋ ਤੱਥ ਸਾਹਮਣੇ ਆਉਣਗੇ, ਕਾਰਵਾਈ ਕੀਤੀ ਜਾਵੇਗੀ।
ਦੱਸਦੀਏ ਕਿ ਸਹੁਰਿਆਂ ਵੱਲੋਂ ਤੰਗ ਪਰੇਸ਼ਾਨ ਕਿਸੇ ਨੂੰਹ ਨੂੰ ਕਰਨ ਦੀਆਂ ਇਹ ਕੋਈ ਪਹਿਲੀਆਂ ਤਸਵੀਰਾਂ ਨਹੀਂ ਨੇ। ਪੰਜਾਬ ਦੇ ਵਿੱਚ ਅਜਿਹੀਆਂ ਤਸਵੀਰਾਂ, ਅਜਿਹੀਆਂ ਘਟਨਾਵਾਂ ਸ਼ਰੇਆਮ ਵਾਪਰ ਰਹੀਆਂ ਨੇ, ਜਿੱਥੇ ਸਹੁਰੇ ਪਰਿਵਾਰ ਦੇ ਵੱਲੋਂ ਜਾਂ ਤਾਂ ਫਿਰ ਦਾਜ ਨੂੰ ਲੈ ਕੇ ਜਾਂ ਫਿਰ ਕਿਸੇ ਹੋਰ ਕੰਮ ਨੂੰ ਲੈ ਕੇ ਨੂੰਹ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਉਸ ਤੇ ਤਸ਼ੱਦਦ ਕੀਤਾ ਜਾਂਦਾ ਹੈ। ਜ਼ਰੂਰਤ ਹੈ ਅਜਿਹੀਆਂ ਘਟਨਾਵਾਂ ਤੇ ਠੱਲ ਪਾਉਣ ਦੀ।